2024 ਦੇ ਲੋਕ ਸਭਾ ਚੁਣਾਵਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਉਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਵੱਲੋਂ ਪੂਰੀਆਂ ਤਿਆਰੀਆਂ ਦੇ ਜਿਹੜੇ ਦਾਅਵੇ ਵੀ ਕੀਤੇ ਗਏ ਨੇ। ਜੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਵਿੱਚ ਵੀ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਜਿਹੜੀਆਂ ਚੁਣਾਵ ਕਰਾਉਣ ਦੀਆਂ ਉਹਦੇ ਦਾਅਵੇ ਕੀਤੇ ਗਏ ਨੇ, ਜਿਸ ਨੂੰ ਲੈ ਕੇ ਚਾਹੇ ਉਹ ਗੱਡੀਆਂ ਦੀ ਗੱਲ ਹੋਵੇ, ਚਾਹੇ ਹੋਰ ਤਿਆਰੀਆਂ ਹੋਣ, ਉਹ ਪੂਰੀਆਂ ਜਿਹੜੀਆਂ ਕੀਤੀਆਂ ਗਈਆਂ। ਜੋ ਨਜ਼ਰ ਵੀ ਆ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਇਲੈਕਸ਼ਨ ਵਾਸਤੇ ਤਿੰਨ ਗੱਡੀਆਂ ਜਿਹੜੀਆਂ ਸ਼ਹਿਰ ਵਿੱਚ ਚਲਾਈਆਂ ਗਈਆਂ, ਜਿਨ੍ਹਾਂ ਜੋ CCTV ਯੁਕਤ ਜਿਹੜੇ ਕੈਮਰੇ ਦੇ ਨਾਲ ਹੈਗੀਆਂ ਨੇ, ਕੀਤੀਆਂ ਹੋਈਆਂ ਜਾਂ ਅਟੈਚ ਕੀਤੀਆਂ ਹੋਈਆਂ ਨੇ, ਤੇ ਉਹ ਗੱਡੀਆਂ ਜਿਹੜੀਆਂ ਉਹ ਨਜ਼ਰ ਇਹ ਕਰਨਗੀਆਂ ਵੀ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਕਿਤੇ ਸ਼ਰਾਰਤ ਨਾ ਕਰਦਾ ਹੋਵੇ ਜਾਂ ਕੋਈ ਵੀ ਮਤਲਬ ਕਿ ਜੋ ਪੋਲੀਟੀਕਲ ਪਾਰਟੀ ਹੈ ਲੋਕਾਂ ਨੂੰ ਲੁਭਾਉਣ ਵਾਸਤੇ, ਆਪਾਂ ਉਹਨਾਂ ਦੀ ਵੋਟਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ ਕੋਈ ਸ਼ਰਾਬ ਦੀ ਵਰਤੋਂ ਜਾਂ ਪੈਸੇ ਦੀ ਵਰਤੋਂ ਜਾਂ ਕੋਈ ਹੋਰ ਸਮਾਨ ਦੀ ਵਰਤੋਂ ਜਿਹੜੀ ਆ ਉਹ ਨਾ ਕਰਦੀ ਹੋਣ, ਇਸ ਕਰਕੇ ਜਿਹੜੀਆਂ ਗੱਡੀਆਂ ਚੱਲਦੀਆਂ। ਲੇਕਿਨ ਇੱਕ ਵੱਡੀ ਗੱਲ ਜੋ ਸਾਹਮਣੇ ਫਿਰੋਜ਼ਪੁਰ ਵਿੱਚ ਨਿਕਲ ਕੇ ਆ ਰਹੀ ਆ ਵੀ ਇੱਕ CCTV ਯੁਕਤ ਜਿਹੜੀ ਗੱਡੀ ਆ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਆ ਇੱਥੇ ਫਿਰੋਜ਼ਪੁਰ ਵਿੱਚ ਚੱਲਦੀ ਪਈ ਆ, ਵੀ ਉਹਦੇ 'ਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਉਹਦੇ ਤੇ ਆਰੋਪ ਲੱਗੇ ਨੇ ਵੀ ਇੱਕ ਪਰਿਵਾਰ ਦੇ ਵਿੱਚੋਂ ਇੱਕ ਚੋਰੀ ਹੁੰਦੀ ਹੈ ਤੇ ਇੱਕ ਸ਼ਖਸ ਜਿਹੜਾ ਉਹਦਾ ਘਰ ਦਾ ਜਿਹੜਾ ਸਮਾਨ ਉਹਦੇ 'ਚ ਰੱਖ ਕੇ ਤੇ ਉਹਨੂੰ ਲਿਜਾਂਦਾ, ਜਿਹੜੀਆਂ ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਉਹ ਗੱਡੀ ਦੇ ਵਿੱਚੋਂ ਸਿਲੰਡਰ ਕੱਢ ਕੇ ਜਿਹੜਾ ਉਹਨੂੰ ਲੈ ਕੇ ਜਾਂਦਾ ਉਹ ਦਿਖਾਈ ਦੇ ਰਿਹਾ। ਵੀ ਜੋ ਆਰੋਪ ਲੱਗੇ ਆ ਉਹਦੇ ਤੇ ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਦੇਣੇ ਪੈਣਗੇ। ਜਿਹੜਾ ਫਿਰੋਜ਼ਪੁਰ ਦਾ ਇਲੈਕਸ਼ਨ ਕਮਿਸ਼ਨ ਦਾ ਅਧਿਕਾਰੀ ਹੈ ਉਹਨੂੰ ਜੋ ਜਵਾਬ ਦੇਣੇ ਪੈਣਗੇ ਵੀ ਆਖਿਰ ਉਹ ਕਿਹੜੀ ਗੱਡੀ ਹੈ ਵੀ ਜੋ ਉਹਦੀ ਵਰਤੋਂ ਕੀਤੀ ਗਈ ਹੈ ਤੇ ਉਹ ਜੇ ਲੋਕਾਂ ਦੀ ਕਿਤੇ ਉਹ ਰਖਵਾਲੀ ਜਿਹੜੀ ਕਰਦੇ ਕਰਦੇ ਜਾਂ ਲੋਕਾਂ ਦੀ ਕਹਿ ਸਕਦੇ ਆਪਣੇ ਸ਼ਰਾਰਤੀ ਅਨਸਰਾਂ ਤੇ ਜਿੰਨੀ ਨਿਗਾਹ ਰੱਖਦੇ ਰੱਖਦੇ ਉਹ ਜਿੱਥੇ ਲੋਕਾਂ ਦੇ ਖਾਲੀ ਮਕਾਨ ਪਏ ਨੇ ਜਾਂ ਜਿਹਨੇ ਘਰਾਂ ਵਿੱਚ ਕੋਈ ਨਹੀਂ ਹੈਗਾ ਉਹਨਾਂ ਦੇ ਹੱਥਾਂ ਜਿਹੜੇ ਸਾਫ਼ ਕਰਦੇ ਪਏ ਨੇ। ਇੱਕ ਵੱਡੇ ਜਿਹੜੇ ਆਰੋਪ ਹੈ ਉਹ ਲੱਗਦੇ ਦਿਖਾਈ ਦੇ ਰਿਹਾ, ਜੋ ਸਾਫ਼ ਤੌਰ ਤੇ CCTV ਵਿੱਚ ਕੈਦ ਜਿਹੜੀਆਂ ਤਸਵੀਰਾਂ ਉਹ ਦਿਖਾਈ ਦੇ ਰਹੀਆਂ। ਤੇ ਅਸੀਂ ਵੀ ਇਹ ਸਵਾਲ ਜ਼ਰੂਰ ਅਧਿਕਾਰੀਆਂ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਆਖਿਰ ਇਹ ਉਹ ਸ਼ਖਸ ਜਿਹੜੇ ਕੌਣ ਹੈ, ਉਹ ਗੱਡੀ ਆਖਿਰ ਕਿੱਥੋਂ ਆਈ, ਉਹ ਗੱਡੀ ਕਿਹਨਾਂ ਦੀ ਹੈ ਜਿਹੜੇ ਮਤਲਬ ਕਿ ਉਹਦੇ ਉੱਤੇ ਸਮਾਨ ਲੱਗਿਆ। ਜਿਸ ਤਰ੍ਹਾਂ ਪਰਿਵਾਰ ਨੇ ਆਰੋਪ ਲਗਾਏ ਨੇ ਵੀ ਉਹਨਾਂ ਦਾ ਸਮਾਨ ਜਿਹੜਾ ਚੋਰੀ ਕਰਕੇ ਉਹ ਗੱਡੀ 'ਚ ਰੱਖਿਆ ਗਿਆ ਤੇ ਉਥੋਂ ਲੈ ਜਾਂਦੇ ਜਿਹੜੇ ਆ ਉਹ ਇੱਕ ਸ਼ਖਸ ਸਾਫ਼ ਤੌਰ ਤੇ ਦਿਖਾਈ ਦਾ ਕਿ ਆਖਿਰ ਉਹ ਚੋਰ ਨੇ ਜਾਂ ਕੋਈ ਇਮਾਨਦਾਰ ਹੈ ਜਾਂ ਕੋਈ ਕੌਣ ਸ਼ਖਸ ਆਖਿਰ ਵੀ ਜਿਹਦੇ ਤੇ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਪਏ ਨੇ। ਹੁਣ ਇਸ ਗੱਲ ਦੀ ਭਾਵੇਂ ਯਕੀਨਨ ਇਹ ਪੁਸ਼ਟੀ ਜ਼ਰੂਰ ਕੀਤੀ ਹੈ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਫਿਰੋਜ਼ਪੁਰ ਨੇ ਵੀ ਮਤਲਬ ਕਿ ਇੱਕ CCTV ਉਹਨਾਂ ਕੋਲ ਵੀ ਪਹੁੰਚੀ ਹੈ, ਜਿਹਦੇ ਵਿੱਚ ਉਹ ਕਹਿ ਸਕਦੇ CCTV ਯੁਕਤ ਜਿਹੜੀ ਗੱਡੀ ਹੈਗੀ ਆ ਵੀ ਉਹਦੀਆਂ ਦੀਆਂ ਤਸਵੀਰਾਂ ਜਿਹੜੀਆਂ ਵਾਇਰਲ ਹੋ ਕੇ ਉਹਨਾਂ ਤੱਕ ਪਹੁੰਚੀਆਂ, ਜਿਹਦੇ 'ਚ ਗੱਡੀ 'ਚੋਂ ਇੱਕ ਸਿਲੰਡਰ ਵੀ ਜਿਹੜਾ ਕਰਦਾ ਉਹ ਸ਼ਖਸ ਦਿਖਾਈ ਦੇ ਰਿਹਾ, ਵੀ ਆਪਣੇ ਆਪ ਦੇ ਵਿੱਚ ਵੀ ਇੱਕ ਸਵਾਲ ਜਿਹੜੇ ਆ ਜ਼ਰੂਰ ਖੜੇ ਕਰਦਾ ਪਿਆ ਵੀ ਆਖਿਰ ਉਹ ਕੌਣ ਲੋਕ ਆ ਤੇ ਕਿਉਂ ਇਹਨਾਂ ਤੇ ਜਿਹੜੀ ਕਾਰਵਾਈ ਨਹੀਂ ਹੁੰਦੀ, ਕਿਉਂ ਅੱਧੀ ਰਾਤ ਨੂੰ ਜਿਹੜੀਆਂ ਇਹ ਗੱਡੀਆਂ ਮਤਲਬ ਉਸ ਏਰੀਏ ਵਿੱਚ ਚੱਲਦੀਆਂ ਪਈਆਂ। ਇੱਕ ਜਾਂਚ ਦਾ ਵਿਸ਼ਾ ਜ਼ਰੂਰ ਹੈਗਾ, ਲੇਕਿਨ ਇਹ ਕਦੋਂ ਤੱਕ ਜਾਂਚ ਜਿਹੜੀ ਆ ਉਹ ਅੰਤਿਮ ਦੌਰ ਦੇ ਵਿੱਚ ਪਹੁੰਚੇਗੀ ਤੇ ਕਦੋਂ ਉਹ ਸ਼ਖਸ ਤੇ ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ, ਇਹ ਸਵਾਲ ਤਾਂ ਜ਼ਰੂਰ ਬਣਿਆ ਹੋਇਆ। ਲੇਕਿਨ ਇਹ ਅਧਿਕਾਰੀ ਜਾਂ ਕਰਮਚਾਰੀ
ਤੇ ਸਰ, ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ, ਜਦੋਂ 28 ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ LCD ਹੈ ਨਹੀਂ ਸੀ ਸਾਡੇ।
ਹੂੰ
ਅਤੇ ਸਰ ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰ ਚੋਰੀ ਹੋ ਗਈ ਆ। ਅਸੀਂ CCTV ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ VIP ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ। ਉਹ ਬੰਦੇ ਨੇ ਮਤਲਬ ਕਿ ਆਇਆ ਅਤੇ ਗੱਡੀ ਬਾਹਰ ਖੜ੍ਹੀ ਹੋਈ ਸੀ ਪਹਿਲੇ ਅਤੇ CCTV ਕੈਮਰੇ ਦੌਰਾਨ, ਅਤੇ ਉਹ ਚੋਰ ਨੇ ਐਂਟਰ ਕੀਤਾ ਸਾਡਾ। ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜ੍ਹਾ ਸੀ ਕਿ ਨਹੀਂ ਖੜ੍ਹਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ CCTV ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ, ਉਹਦੀ ਜਿੱਧਰ ਇੱਧਰ ਦੀ LCD ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਅਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਅਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਅਤੇ ਉਹ ਫਿਰ ਚਲੇ ਜਾਂਦੇ ਸਮਾਨ ਲੈ ਕੇ।
ਤੇ ਤੁਸੀਂ ਕੋਈ ਇਹਨਾਂ ਦਿੰਦੇ ਪੁਲਿਸ ਨੂੰ ਇਹਦੀ ਕੋਈ?
ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਹਾਂ ਪਰ ਕੋਈ ਨਹੀਂ।
ਕਿਹੜੇ ਥਾਣੇ ਨੇ ਇਤਲਾਹ ਦਿੱਤੀ ਜੀ?
ਸਿਟੀ ਥਾਣੇ ਦਿੱਤੀ ਹੋਈ ਹੈ।
ਉਹ ਕਾਰਵਾਈ ਹੁਣ ਕਿਸ ਤਰ੍ਹਾਂ ਚੋਰਾਂ ਦੇ ਨਿਸ਼ਾਨ ਕੱਸਿਆ ਜਾਏਗਾ ਸ਼ਿਕੰਜਾ?
ਕੋਈ ਨਹੀਂ ਕਰ ਰਿਹਾ ਕੁਛ ਵੀ। ਹਾਂਜੀ,
ਪੁਲਿਸ ਵੱਲੋਂ ਕਿੱਦਾਂ ਚੋਰਾਂ ਦੇ ਸ਼ਿਕੰਜਾ ਕੱਸਿਆ ਜਾਏਗਾ ਚੋਰੀ ਦੀਆਂ ਵਾਰਦਾਤਾਂ ਨੂੰ?
ਸ਼ਿਕੰਜਾ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਅਜੇ ਤੱਕ ਪੁਲਿਸ ਨੇ ਪੜਤਾਲ ਨਹੀਂ ਕੀਤੀ?
ਨਾ, ਕੋਈ ਪੜਤਾਲ ਨਹੀਂ। 10 ਦਿਨ ਹੋ ਗਏ ਅੱਜ ਸਰ, 10-12 ਦਿਨ ਹੋ ਗਏ।
ਕਿਸ ਤਰ੍ਹਾਂ ਦੀ ਹੁਣ ਵਾਰਦਾਤਾਂ ਰੋਜ਼ ਦੇਖਦੇ ਆ ਵੀ ਇਸ ਤਰ੍ਹਾਂ ਵਾਰਦਾਤ?
ਹਾਂਜੀ, ਰੋਜ਼ ਵਾਰਦਾਤਾਂ ਹੋਈ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਅਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ।
ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ?
30,000 ਦਾ ਸਮਾਨ ਲੈ ਗਏ ਨੇ ਸਰ ਸਾਡਾ।
30,000 ਦਾ ਹੈਗਾ।
ਹਾਂਜੀ, 30,000 ਦਾ ਨੁਕਸਾਨ ਕਰ ਗਏ ਨੇ ਸਾਡਾ।
ਤੇ ਪੁਲਿਸ ਵੱਲੋਂ ਇਹ ਫੜੇ ਨਹੀਂ ਜਾਂਦੇ?
ਕੋਈ ਨਹੀਂ ਸਰ ਫੜਿਆ ਗਿਆ, ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਫੜ ਰਹੇ ਨੇ। ਵਾਰ-ਵਾਰ ਜਾਣ 'ਤੇ ਵੀ ਕੋਈ ਨਹੀਂ ਕਰ ਰਿਹਾ ਕੋਈ ਵੀ ਛਾਣਬੀਣ ਵੀ VIP ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ
ਕੋਈ ਨਹੀਂ ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ? ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ।
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ FST ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ 24 ਆਵਰ ਚੱਲਦੀਆਂ ਨੇ, ਬਕਾਇਦਾ GPS fitted ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਆ ਜਾਂ ਕੋਈ ਹੋਰ ਵੀ ਸਮਾਨ ਆ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਹਦੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਦਾ, ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਉਹ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਪੂਰੀ ਰਾਤ ਹੀ ਸਰ ਇਹ ਜਿਹੜੀਆਂ ਗੱਡੀਆਂ ਚੱਲ?
ਜੀ, ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ 24 ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀਵਿਜਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ 100 ਮਿੰਟਾਂ 'ਚ ਕੀਤਾ ਜਾਂਦਾ। ਇਸ ਲਈ ਜੋ ਗੱਡੀਆਂ ਇਹ 24 ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਨੂੰ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਤੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਤਿਆਰ ਕਰਾਂਗੇ।
ਐਕਸ਼ਨ ਹੋਏਗਾ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਉਹ ਜ਼ਰੂਰ ਕੀਤੀ ਜਾਵੇਗੀ।
ਜਾਂ ਕੋਈ ਵੀ ਜਿਹੜੇ ਇਸ ਨਾਲ ਰਿਲੇਟਡ ਹੈ, ਉਹਨਾਂ ਨੂੰ ਜਵਾਬ ਜਿਹੜਾ ਦੇਣਾ ਪਵੇਗਾ ਵੀ ਆਖਿਰ ਇਹ ਤਸਵੀਰਾਂ ਜਿਹੜੀਆਂ ਨਿਕਲ ਕੇ ਬਾਹਰ ਆਈਆਂ, ਇੱਕ ਵੱਡਾ ਸਵਾਲ ਇਹ ਖੜੀਆਂ ਕਰਦੀਆਂ ਵੀ ਕਿਸ ਤਰ੍ਹਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਗੱਡੀ ਜਿਹੜੀ ਚਲਾਈ ਜਾਂਦੀ ਪਈ ਹੈ, ਉਹਦੀ ਦੁਰਵਰਤੋਂ ਜਿਹੜੀ ਹੈ ਉਹ ਕਿਸ ਤਰ੍ਹਾਂ ਹੋਈ ਤੇ ਕਿਹੜੇ ਸ਼ਖਸ ਨੇ ਕੀਤੀ ਹੈ, ਆਖਿਰ ਉਹਦੇ ਤੇ ਕਾਰਵਾਈ ਕਦੋਂ ਤੱਕ ਹੋਵੇਗੀ, ਇੱਕ ਵੱਡਾ ਸਵਾਲ ਨਿਕਲ ਕੇ ਜ਼ਰੂਰ ਸਾਹਮਣੇ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਆਸ਼ਵਾਸਨ ਦਿੰਦਾ ਵੀ ਅਸੀਂ ਇਹਦੀ ਇਨਕੁਆਇਰੀ ਕਰਦੇ ਪਏ ਹਾਂ ਤੇ ਜਲਦੀ ਹੀ ਮਤਲਬ ਦੋਸ਼ੀਆਂ ਤੱਕ ਪਹੁੰਚਾਂਗੇ ਜਾਂ ਕੋਈ ਵੀ ਸ਼ਖਸ ਹੈ ਉਹਦੇ ਤੇ ਖੁਲਾਸਾ ਅਸੀਂ ਕਰਾਂਗੇ, ਲੇਕਿਨ ਕਦੋਂ ਤੇ ਕਰਨਗੇ ਇਸ ਗੱਲ ਦੀ ਜਿਹੜਾ ਇੰਤਜ਼ਾਰ ਆਮ ਲੋਕਾਂ ਨੂੰ ਵੀ ਕਰਨਾ ਪਵੇਗਾ ਤੇ ਸਾਨੂੰ ਵੀ ਇਹ ਇੰਤਜ਼ਾਰ ਰਹੇਗਾ ਵੀ ਆਖਿਰ ਇਹ ਜਿਹੜੀਆਂ ਗੱਡੀਆਂ ਦੀ ਦੁਰਵਰਤੋਂ ਜੋ ਲੋਕਾਂ ਦੀ ਸੇਫਟੀ ਵਾਸਤੇ ਚੱਲਦੀਆਂ, ਉਹ ਲੋਕਾਂ ਦੇ ਨੁਕਸਾਨਦੇਹ ਕਿਵੇਂ ਸਿੱਧ ਹੋ ਸਕਦੀਆਂ, ਕਿਵੇਂ ਉਹ ਖਾਲੀ ਘਰਾਂ ਦੇ ਲੋਕਾਂ ਦੇ ਉੱਤੇ ਨਿਗਾਹ ਰੱਖ ਕੇ ਉਹਨਾਂ ਦੇ ਸਮਾਨ ਨੂੰ ਜਿਹੜਾ ਵੀ ਉੱਥੋਂ ਲਿਜਾ ਕੇ ਤੇ ਆਪਣੀ ਗੱਡੀਆਂ ਵਿੱਚ ਰੱਖ ਕੇ ਤੇ ਬਾਹਰ ਲਿਜਾਂਦੇ ਉਹ ਦਿਖਾਈ ਦਿੰਦੇ ਨੇ, ਜੋ ਸ਼ਰੇਆਮ ਆਰੋਪ ਜਿਹੜੇ ਹੈਗੇ ਆ ਉਹ ਘਰ ਦੇ ਲੋਕਾਂ ਨੇ ਜਿਹੜੇ ਲਗਾਏ ਨੇ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ Dainik Savera, ਸਰਬਜੀਤ ਸਿੰਘ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।